ਕਿ ਪੂਰੇ ਕਾ ਕੀਆ ਸਭ ਕਿਛ ਪੂਰਾ, ਘਟ ਵੱਧ ਕਿਛ ਨਾਹੀ। ਬਹੁਤ ਵੱਡੀ ਗੱਲ ਹੈ, ਬਾਬਾ ਜੀ ਨੇ ਬਹੁਤ ਵੱਡੀ ਗੱਲ ਕੀਤੀ ਹੈ ਕਿ ਪੂਰੇ ਕਾ ਕੀਆ ਸਭ ਕਿਛ ਪੂਰਾ, ਘਟ ਵੱਧ ਕਿਛ ਨਾਹੀ। ਕੀ ਇਹ ਪੰਕਤੀ ਕੱਲੀ ਕੈਲੰਡਰ ਨੂੰ ਰੱਦ ਕਰਨ ਵਾਸਤੇ ਗੁਰੂ ਸਾਹਿਬ ਨੇ ਲਿਖੀ ਹੈ? ਕੋਈ ਕਕਾਰ ਧਾਰਨ ਵਾਲਾ ਦੀ ਜੇ ਜ਼ਿਹਨੀਅਤ ਦੇ ਵਿੱਚ ਮਤਲਬ ਬ੍ਰਾਹਮਣੀ ਵਿਚਾਰਧਾਰਾ ਬੈਠੀ ਹੈ, ਉਹ ਕਿਵੇਂ ਨਿਕਲ ਜੂਗੀ? ਜ਼ਰੂਰੀ ਥੋੜ੍ਹੀ ਹੈ ਵੀ ਕੋਈ ਕਕਾਰ ਧਾਰਨ ਕਿਰਪਾਨ ਵਾਲਾ, ਚੋਲੇ ਵਾਲਾ, ਦਮਾਲਾ ਬੰਨ੍ਹਦਾ ਹੋਵੇ ਬੰਦਾ ਤੇ ਉਹ ਕਹੇ ਮੈਂ ਸਿੱਖ ਹਾਂ। ਜੇ ਸੁਰਤ ਦੇ ਵਿੱਚ ਬ੍ਰਾਹਮਣੀ ਵਿਚਾਰਧਾਰਾ ਬੈਠੀ ਹੈ, ਫਿਰ ਜਿਹੜੇ ਕਕਾਰ ਪਾਏ ਹੋਏ ਕੋਈ ਮਾਇਨਾ ਨਹੀਂ ਰੱਖਦੇ। ਕਹਿੰਦੇ ਨੇ ਕਿ ਦੁਬਿਧਾ ਨਾ ਪੜੂੰ, ਹਰ ਬਿਨ ਹੋਰ ਨਾ ਪੂਜੂੰ, ਮੜੇ ਮਸਾਣ ਨਾ ਜਾਈ। ਤੇ ਤੁਸੀਂ ਕਹਿੰਦੇ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੜੀਆਂ ਮਸਾਣਾਂ ਤੇ ਲੈ ਕੇ ਜਾਣਾ ਚਾਹੀਦਾ, ਕਬਰਾਂ ਤੇ ਲੈ ਕੇ ਜਾਣਾ ਚਾਹੀਦਾ। ਇਹ ਕਹਿਣੀ ਤੇ ਕਰਨੀ ਇਹ ਵੱਖੋ ਵੱਖਰੀਆਂ ਕਿਉਂ ਹੈ? ਦੋਗਲੀ ਨੀਤੀ ਕਿਉਂ? ਤੁਸੀਂ ਗੱਲ ਕਰੀ ਹੈ ਗੁਰਬਾਣੀ, ਜੋ ਗੁਰੂ ਸਾਹਿਬ ਨੇ ਪੈਟਰਨ ਮੰਨਿਆ, ਗੁਰੂ ਸਾਹਿਬ ਨੇ ਪੈਟਰਨ ਮੰਨਿਆ ਬਿਸੂਏ ਚੱਸੇ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹ ਹੋਆ। ਫਿਰ ਤੁਸੀਂ ਸਕਿੰਟਾਂ, ਮਿੰਟਾਂ, ਘੰਟਿਆਂ ਵਾਲੀ ਘੜੀ ਬੰਨੀ ਆ ਜਾਂ ਟਾਈਮ ਵਰਤਦੇ ਹੋ, ਉਹ ਕਿਉਂ ਵਰਤਦੇ ਹੋ ਮਿੰਟਾਂ ਸਕਿੰਟਾਂ ਵਾਲਾ? ਤੇ ਤੁਸੀਂ ਉਹ ਘੜੀ ਕੋਈ ਉੱਦਾਂ ਦੀ ਲਾਓ ਨਾ, ਵਿਸੂਏ ਚੱਸੀਆਂ ਜੋ ਪਹਿਰ ਦੱਸਦੀ ਹੋਵੇ, ਘੜੀਆਂ ਦੱਸਦੀ ਹੋਵੇ, ਪਲ ਦੱਸਦੀ ਹੋਵੇ, ਉੱਦਾਂ ਦੀ ਘੜੀ ਬੰਨਣੀ ਚਾਹੀਦੀ। ਫਿਰ ਸਤਿਗੁਰ ਪੂਰਾ, ਮਨ ਕਿਉਂ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ। ਐਲਾਨ ਕਰੋ ਕਿ ਸਤਿਗੁਰ ਪੂਰਾ, ਕਿ ਅੱਜ ਤੋਂ ਬਾਅਦ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ, ਗੁਰੂ ਨਾਨਕ ਸਾਹਿਬ ਦੇ ਸਿਧਾਂਤ ਤੋਂ ਬਾਹਰ ਨਹੀਂ ਜਾਵਾਂਗੇ। ਕਰੋ ਐਲਾਨ ਕਿ ਸਾਡਾ ਗੁਰੂ ਪੂਰਾ ਹੈ, ਸਾਨੂੰ ਹੋਰ ਕਿਸੇ ਗ੍ਰੰਥ ਦੀ ਲੋੜ ਨਹੀਂ, ਸਾਨੂੰ ਹੋਰ ਕਿਸੇ ਰਚਨਾਵਾਂ ਦੀ ਲੋੜ ਨਹੀਂ, ਗੁਰੂ ਸਾਡਾ ਪੂਰਾ, ਕਰੋ ਐਲਾਨ। ਪਰ ਤੁਸੀਂ ਕਿਹਾ ਕਿ ਉਦੋਂ ਬਾਈ ਦਸੰਬਰ ਸੀ, ਕਿ ਜਦੋਂ ਅਸੀਂ ਪੰਜ ਜਨਵਰੀ ਨੂੰ ਮਨਾਉਂਦੇ ਹਾਂ ਉਦੋਂ ਚੌਦਾਂ ਦਿਨਾਂ ਦਾ ਜਿਹੜੀ ਆ ਗੁਰੂ ਸਾਹਿਬ ਦੀ ਏਜ ਘਟ ਜਾਂਦੀ ਹੈ, ਤੇ ਜਦੋਂ ਸੱਤ ਜਨਵਰੀ ਨੂੰ ਮਨਾਉਂਦੇ ਹਾਂ ਉਦੋਂ ਉਦੋਂ ਕਿੰਨੀ ਘਟਦੀ ਹੈ ਉਹ ਵੀ ਦੱਸਿਓ। ਤੇ ਜਦੋਂ ਜਦੋਂ ਅਠਾਈ ਦਸੰਬਰ ਨੂੰ ਮਨਾਉਂਦੇ ਹਾਂ ਉਦੋਂ ਕਿੰਨੀ ਘਟਦੀ ਹੈ? ਘੱਲੂਘਾਰਾ ਦਿਵਸ ਛੇ ਜੂਨ ਮਨਾਓ ਵਧੀਆ ਸੁਧੀਆਂ ਦੇ ਨਾਲ, ਕੱਢੋ ਸੁਧੀ ਸੀ ਕਿ ਵਧੀ ਸੀ, ਅਗਲੇ ਸਾਲ ਫਿਰ ਉਸੇ ਤਰੀਕੇ ਨਾਲ ਮਨਾਇਓ, ਦਿਖਾਓ ਮਨਾ ਕੇ ਫਿਰ ਵਧੀਆ ਸੁਧੀਆਂ ਦੇ ਨਾਲ।
ਸਾਡੀ ਵਿਲੱਖਣ ਪਹਿਚਾਣ ਦਾ ਪ੍ਰਤੀਕ ਹੈ ਨਾਨਕਸ਼ਾਹੀ ਕੈਲੰਡਰ ਸਾਡਾ। ਬੇਸ਼ੱਕ ਉਹਦੇ 'ਚ ਕਮੀਆਂ ਹੋਣ, ਉਹ ਦੂਰ ਕੀਤੀਆਂ ਜਾ ਸਕਦੀਆਂ ਨੇ, ਪਰ ਸਾਡਾ ਨਾਨਕਸ਼ਾਹੀ ਕੈਲੰਡਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਟੀਵੀ। singhnaad ਟੀਵੀ ਤੁਹਾਡੀ ਆਪਣੀ ਆਵਾਜ਼, ਕੌਮ ਦੀ ਆਵਾਜ਼। ਸਾਡੀ ਮਿਸ਼ਨ ਸਟੇਟਮੈਂਟ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਅੱਜ ਅਸੀਂ ਗੱਲ ਕਰਨੀ ਆ ਨਾਨਕਸ਼ਾਹੀ ਕੈਲੰਡਰ ਦੀ। ਨਾਨਕਸ਼ਾਹੀ ਕੈਲੰਡਰ ਸਿੱਖ ਕੌਮ ਦੀ ਇੱਕ ਆਜ਼ਾਦ ਹਸਤੀ ਦਾ ਪ੍ਰਤੀਕ ਹੈ, ਸਾਡੀ ਵਿਲੱਖਣਤਾ ਦਾ ਪ੍ਰਤੀਕ ਹੈ, ਸਾਡੇ ਵੱਖਰੇ ਹੋਣ ਦਾ ਪ੍ਰਤੀਕ ਹੈ। ਜਿਸ ਰਾਜ ਦੀਆਂ ਆਜ਼ਾਦੀ ਦੀਆਂ ਅਸੀਂ ਗੱਲਾਂ ਕਰਦੇ ਹਾਂ, ਉਸ ਸੀੜ੍ਹੀ ਦਾ ਇੱਕ ਅਹਿਮ ਸਟੈਪ ਵੀ ਹੈ। ਪਰ ਕਿਤੇ ਨਾ ਕਿਤੇ ਜਦੋਂ ਦੇਖਦੇ ਹਾਂ, ਜਦੋਂ ਵੀ ਇਸ ਦੀ ਚਰਚਾ ਹੁੰਦੀ ਹੈ ਜਾਂ ਜਦੋਂ ਕੋਈ, ਜਿਵੇਂ ਹੁਣ ਪਿੱਛੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਲੰਘ ਕੇ ਗਿਆ, ਜਦੋਂ ਵੀ ਇਹਦੀ ਚਰਚਾ ਹੁੰਦੀ ਹੈ ਉਦੋਂ ਜਿਹੜੇ ਇਸ ਨੂੰ ਰੱਦ ਕਰਨ ਵਾਲੇ ਜਾਂ ਇਸ ਦੇ ਵਿਰੋਧੀ ਨੇ, ਉਹ ਉਦੋਂ ਹੀ ਜਿਹੜੀ ਆ ਹਾਲ ਦਹਾਈ ਪਾਉਣਾ ਜਿਹੜਾ ਸ਼ੁਰੂ ਕਰ ਦਿੰਦੇ ਨੇ। ਸਭ ਤੋਂ ਪਹਿਲਾਂ ਜੇ ਗੱਲ ਕਰੀਏ, ਜਦੋਂ ਨਾਨਕਸ਼ਾਹੀ ਕੈਲੰਡਰ ਲਾਗੂ ਹੋਇਆ, ਸਭ ਤੋਂ ਪਹਿਲਾਂ ਇਸ ਨੂੰ ਆਰ ਐਸ ਐਸ ਰੱਦ ਕਰਦੀ ਹੈ। ਉਸ ਤੋਂ ਬਾਅਦ ਜੋ ਸਾਡਾ ਸੰਪਰਦਾਈ ਲਾਣਾ ਜਾਂ ਡੇਰੇਦਾਰ ਜਾਂ ਹੋਰ ਆਰ ਐਸ ਐਸ ਦੇ ਝੋਲੀ ਚੁੱਕ, ਉਹ ਬੋਲਣਾ ਸ਼ੁਰੂ ਕਰ ਦਿੰਦੇ ਨੇ। ਪਿਛਲੇ ਦਿਨੀ ਜੋ ਗੁਰੂ ਗੋਬਿੰਦ ਸਿੰਘ ਜਨਮ ਦਿਨ ਤੇ ਜੋ ਰੌਲਾ ਪਿਆ ਨਾਨਕਸ਼ਾਹੀ ਕੈਲੰਡਰ ਦਾ, ਉਹਦੇ ਵਿੱਚੋਂ ਅਸੀਂ ਗੱਲ ਕਰਾਂਗੇ। ਬਾਬਾ ਬੰਤਾ ਸਿੰਘ ਜੋ ਪ੍ਰਚਾਰਕ ਨੇ ਇੱਕ ਬੰਗਲਾ ਸਾਹਿਬ ਦੀ ਸਟੇਜ ਤੋਂ ਤਕਰੀਬਨ ਕਥਾ ਕਰਦੇ, ਤੁਸੀਂ ਉਹਨਾਂ ਨੂੰ ਸੁਣਿਆ ਹੋਊਗਾ। ਜਦੋਂ ਨਾਨਕਸ਼ਾਹੀ ਕੈਲੰਡਰ ਦੀ ਗੱਲ ਚੱਲੀ ਤਾਂ ਉਦੋਂ ਉਹ ਵੀ ਬੋਲੇ। ਉਹਨਾਂ ਨੇ ਕੀ ਗੱਲ ਕੀਤੀ, ਆਓ ਆਪਾਂ ਉਹਦੇ ਤੇ ਹੀ ਚਾਨਣਾ ਪਾਉਂਦੇ ਹਾਂ। ਉਹਨਾਂ ਨੇ ਸਭ ਤੋਂ ਜਿਹੜੀ ਅਹਿਮ ਗੱਲ ਕੀਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਪੈਟਰਨ ਹੈ ਅਸੀਂ ਉਸ ਨੂੰ ਮੰਨਣਾ, ਕਿਸੇ ਕਾਮਰੇਡ ਦਾ ਕੈਲੰਡਰ ਨਹੀਂ ਮੰਨਣਾ। ਸੋ ਉਹਨਾਂ ਨੇ ਕਿਹਾ ਹੈ ਕਿ ਜੋ ਗੁਰੂ ਸਾਹਿਬ ਦਾ ਪੈਟਰਨ ਹੈ, ਆਪਾਂ ਗੁਰੂ ਸਾਹਿਬ ਦੇ ਪੈਟਰਨ ਦੀ ਉਹ ਗੱਲ ਜਿਹੜੀ ਹੈ ਉਹ ਕਰਾਂਗੇ। ਹੁਣ ਗੁਰ- ਗੁਰਬਾਣੀ ਦੇ ਵਿੱਚ ਜਿਹੜੇ ਬਾਰਾਂ ਮਾਹ, ਦੋ ਬਾਰਾਂ ਮਾਹ ਨੇ, ਬਾਬਾ ਬੰਤਾ ਸਿੰਘ ਜੀ, ਉਹ ਬਾਰਾਂ ਮਾਹਾ ਸੂਰਜੀ ਸਿਧਾਂਤ ਦੇ ਅਨੁਸਾਰ ਨੇ, ਕਿਸੇ ਸੁਧੀ ਬੱਧੀ ਦੇ ਮੁਤਾਬਕ ਨਹੀਂ ਹੈਗੇ ਉਹ। ਗੁਰੂ ਗੁਰਬਾਣੀ ਦੇ ਵਿੱਚ ਜਿਹੜੀਆਂ ਗੁਰੂ ਸਾਹਿਬ ਨੇ ਰੁੱਤਾਂ ਦਾ ਜ਼ਿਕਰ ਕੀਤਾ, ਉਹ ਰੁੱਤਾਂ ਵੀ ਸੂਰਜੀ ਸਿਧਾਂਤ ਦੇ ਮੁਤਾਬਕ ਨੇ। ਜਿਵੇਂ ਗੱਲ ਕਰੀਏ ਆਪਾਂ ਰੁੱਤ ਸਰਸ ਬਸੰਤ ਮਹਾਚੇਤ ਵਿਸਾਖ ਸੁਖ ਮਾਸ ਜੀਓ, ਕਿ ਜਿਹੜੀ ਬਸੰਤ ਰੁੱਤ ਹੈ ਉਹ ਚੇਤ ਦੇ ਵਿਸਾਖ ਦੇ ਮਹੀਨੇ ਵਿੱਚ ਗੱਲ ਕੀਤੀ ਹੈ ਉਹਨਾਂ ਨੇ। ਐਵੇਂ ਜਿਹੜੀਆਂ ਛੇ ਰੁੱਤਾਂ ਨੇ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਜ਼ਿਕਰ ਕੀਤਾ, ਉਹ ਵੀ ਸੂਰਜੀ ਸਿਧਾਂਤ ਦੇ ਅਨੁਸਾਰ ਨੇ। ਹਿਮਕਰ ਰੁੱਤ ਮਨ ਭਾਵਤੀ ਮਾਘ ਫੱਗਣ ਗੁਣਵੰਤ ਜੀਓ। ਮਾਘ ਤੇ ਫੱਗਣ ਜਿਹੜਾ ਹੈਗਾ ਉਹ ਹਿਮਕਰ ਰੁੱਤ, ਗੁਰਬਾਣੀ ਦੇ ਅਨੁਸਾਰ ਹਿਮਕਰ ਰੁੱਤ ਗੁਰੂ ਸਾਹਿਬ ਨੇ ਲਿਖਿਆ। ਪਰ ਬਾਬਾ ਬੰਤਾ ਸਿੰਘ ਜੀ, ਜਿਹੜੀ ਸ਼੍ਰੋਮਣੀ ਕਮੇਟੀ ਤਾਂ ਬਸੰਤ ਰੁੱਤ ਮਾਘੀ ਤੋਂ ਇੱਕ ਦਿਨ ਪਹਿਲਾਂ ਹੀ ਰਾਤ ਨੂੰ ਸਟਾਰਟ ਕੀਤੀ ਜਾਂਦੀ ਹੈ ਉੱਥੇ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਕਿੱਥੇ ਆ ਸਿਧਾਂਤ? ਉਹ ਤੇ ਵੀ ਬੋਲੋ। ਤੁਸੀਂ ਗੱਲ ਕਰੀਏ ਗੁਰਬਾਣੀ ਜੋ ਗੁਰੂ ਸਾਹਿਬ ਨੇ ਪੈਟਰਨ ਮੰਨਿਆ, ਗੁਰੂ ਸਾਹਿਬ ਨੇ ਪੈਟਰਨ ਮੰਨਿਆ ਬਿਸੂਏ ਚੱਸੇ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹ ਹੋਆ। ਫਿਰ ਤੁਸੀਂ ਸਕਿੰਟਾਂ ਮਿੰਟਾਂ ਘੰਟਿਆਂ ਵਾਲੀ ਘੜੀ ਬੰਨੀ ਆ ਜਾਂ ਟਾਈਮ ਵਰਤਦੇ ਹੋ, ਉਹ ਕਿਉਂ ਵਰਤਦੇ ਹੋ ਮਿੰਟਾਂ ਸਕਿੰਟਾਂ ਵਾਲਾ? ਤੇ ਤੁਸੀਂ ਉਹ ਘੜੀ ਕੋਈ ਉੱਦਾਂ ਦੀ ਲਾਓ ਨਾ, ਵਿਸੂਏ ਚੱਸੀਆਂ ਜੋ ਪਹਿਰ ਦੱਸਦੀ ਹੋਵੇ, ਘੜੀਆਂ ਦੱਸਦੀ ਹੋਵੇ, ਪਲ ਦੱਸਦੀ ਹੋਵੇ, ਉੱਦਾਂ ਦੀ ਘੜੀ ਬੰਨਣੀ ਚਾਹੀਦੀ ਫਿਰ। ਸੋ ਆਪਾਂ ਗੱਲ ਕਰੀਏ, ਤੁਸੀਂ ਕਹਿੰਦੇ ਹੋ ਕਿ ਜਿਹੜੀ ਸ਼੍ਰੋਮਣੀ ਕਮੇਟੀ ਨੂੰ ਬਾਅਦ ਚ ਪਤਾ ਲੱਗਾ ਫਿਰ ਉਹਨਾਂ ਨੇ ਰੱਦ ਕੀਤਾ ਕਿ ਇਹ ਜਿਹੜਾ ਨਾਨਕਸ਼ਾਹੀ ਸੰਮਤ ਦੇ ਹਿਸਾਬ ਨਾਲ ਨਹੀਂ ਹੈਗਾ, ਨਾਨਕ ਵੀ ਅਸੀਂ ਨਾਨਕਸ਼ਾਹੀ ਕੈਲੰਡਰ ਨਹੀਂ ਮੰਨਣਾ, ਨਾਨਕਸ਼ਾਹੀ ਸੰਮਤ ਮੰਨਣਾ। ਜੋ ਗੁਰੂ ਸਾਹਿਬ ਜੋ ਕੈਲੰਡਰ ਵਰਤਦੇ ਸੀ ਕਿ ਅੱਜ ਉਹੀ ਕੈਲੰਡਰ ਚੱਲ ਰਿਹਾ? ਮੰਨ ਲਓ ਛੱਡ ਦੋ ਨਾਨਕਸ਼ਾਹੀ ਕੈਲੰਡਰ ਨੂੰ, ਜੋ ਕੈਲੰਡਰ ਚੱਲ ਰਿਹਾ ਕਿ ਉਹੀ ਕੈਲੰਡਰ ਚੱਲ ਰਿਹਾ ਜੋ ਜਿਸ ਨੂੰ ਜੋ ਗੁਰੂ ਸਾਹਿਬ ਮੰਨਦੇ ਸੀ? ਨਹੀਂ ਚੱਲਦਾ। ਬਾਬਾ ਬੰਤਾ ਸਿੰਘ ਜੀ, ਉਹ ਕੈਲੰਡਰ ਉੱਨੀ ਸੌ ਚੌਂਹਠ ਦੇ ਵਿੱਚ ਜਿਹੜਾ ਤਬਦੀਲ ਕਰ ਦਿੱਤਾ ਗਿਆ ਹਿੰਦੂ ਵਿਦਵਾਨਾਂ ਵੱਲੋਂ। ਅੰਮ੍ਰਿਤਸਰ ਦੇ ਵਿੱਚ ਇਹਨਾਂ ਨੇ ਜੋ ਮੀਟਿੰਗ ਕਰਕੇ ਉਸ ਕੈਲੰਡਰ ਦੇ ਵਿੱਚ ਤਬਦੀਲੀ ਕਰ ਚੁੱਕੇ ਨੇ। ਅਸੀਂ ਉਹ ਕੈਲੰਡਰ ਮੰਨ ਰਹੇ ਹਾਂ ਜੋ ਉਹਨਾਂ ਨੇ ਤਬਦੀਲੀ ਕੀਤੀ ਹੈ, ਗੁਰੂ ਸਾਹਿਬ ਦੇ ਸਿਧਾਂਤ ਵਾਲਾ ਕੈਲੰਡਰ ਨਹੀਂ ਮੰਨ ਰਹੇ। ਫਿਰ ਤੁਸੀਂ ਅੱਗੇ ਗੱਲ ਕੀਤੀ ਹੈ ਕਿ ਗੁਰੂ ਸਾਹਿਬ ਨੇ ਕਿਹਾ ਕਿ ਸਿੱਖੋ, ਜਿਹੜਾ ਬਿਕਰਮੀ ਕੈਲੰਡਰ ਨਾਲ ਮੰਨਣ ਨਾਲ ਤੁਸੀਂ ਹਿੰਦੂ ਨਹੀਂ ਬਣੋਗੇ, ਤੁਸੀਂ ਜਨੇਊ ਧਾਰਨ ਨਹੀਂ ਕਰਨਾ, ਜਨੇਊ ਪਹਿਨਣ ਨਾਲ ਹਿੰਦੂ ਬਣਦਾ, ਤੁਸੀਂ ਕਕਾਰ ਧਾਰਨ ਕਰਨੇ ਨੇ, ਇਹਦੇ ਨਾਲ ਤੁਸੀਂ ਸਿੱਖ ਬਣੋਗੇ। ਕੋਈ ਕਕਾਰ ਧਾਰਨ ਵਾਲਾ ਦੀ ਜੇ ਜ਼ਿਹਨੀਅਤ ਦੇ ਵਿੱਚ ਮਤਲਬ ਬ੍ਰਾਹਮਣੀ ਵਿਚਾਰਧਾਰਾ ਬੈਠੀ ਹੈ, ਉਹ ਕਿਵੇਂ ਨਿਕਲ ਜੂਗੀ? ਜ਼ਰੂਰੀ ਥੋੜੀ ਹੈ ਵੀ ਕੋਈ ਕਕਾਰ ਧਾਰਨ ਕਿਰਪਾਨ ਵਾਲਾ, ਚੋਲੇ ਵਾਲਾ, ਦਮਾਲਾ ਬੰਨ੍ਹਦਾ ਹੋਵੇ ਬੰਦਾ ਤੇ ਉਹ ਕਹੇ ਮੈਂ ਸਿੱਖ ਹਾਂ। ਜੇ ਸੁਰਤ ਦੇ ਵਿੱਚ ਬ੍ਰਾਹਮਣੀ ਵਿਚਾਰਧਾਰਾ ਬੈਠੀ ਹੈ ਫਿਰ ਜਿਹੜੇ ਕਕਾਰ ਪਾਏ ਹੋਏ ਕੋਈ ਮਾਇਨਾ ਨਹੀਂ ਰੱਖਦੇ। ਜਨੇਊ ਕੋਈ ਧਾਗਿਆਂ ਦਾ ਜਨੇਊ ਨਹੀਂ ਹੈਗਾ, ਉਹਦੇ ਪਿੱਛੇ ਇੱਕ ਵੱਡੀ ਆਈਡੀਓਲੋਜੀ ਖੜੀ ਹੈ। ਜਨੇਊ ਦੇ ਪਿੱਛੇ ਧਾਗਿਆਂ ਤੱਕ ਸੀਮਿਤ ਨਹੀਂ ਹੈ ਉਹ। ਧਾਗਾ ਪਾਉਣ ਨਾਲ ਕੋਈ ਇਕੱਲਾ ਹਿੰਦੂ ਨਹੀਂ ਬਣ ਜਾਂਦਾ ਜਿੰਨਾ ਚਿਰ ਉਹ ਆਈਡੀਓਲੋਜੀ ਨੂੰ ਫਾਲੋ ਨਹੀਂ ਕਰਦਾ। ਸੋ ਇਹ ਬੜੀ ਹਾਸੋਹੀਣੀ ਜਿਹੀ ਗੱਲ ਹੈ। ਸੱਤ ਪੋਹ ਨਹੀਂ ਬਾਬਾ ਜੀ, ਤੇਈ ਪੋਹ। ਸੂਰਜੀ ਸਿਧਾਂਤ ਦੇ ਹਿਸਾਬ ਨਾਲ ਤੇਈ ਪੋਹ ਹੈ, ਚੰਦਰਮਾ ਦੇ ਹਿਸਾਬ ਨਾਲ ਜਿਹੜੇ ਆ ਪੋਹ ਸੁਦੀ ਸਤਿਓਂ ਹੈ। ਇਹ ਚੀਜ਼ ਦੇ ਵਿੱਚ ਫਰਕ ਹੈ। ਸੰਗਤਾਂ ਨੂੰ ਜਿਹੜਾ ਗੁੰਮਰਾਹ ਕਰਨਾ ਕੁਝ ਵੀ ਬੋਲ ਕੇ ਕਿ ਸ਼ਾਇਦ ਕਿਸੇ ਨੂੰ ਕੁਝ ਨਹੀਂ ਪਤਾ ਕਿ ਵਾਕਈ ਅਸੀਂ ਆਪਣੇ ਬੱਚਿਆਂ ਦੇ ਦਿਹਾੜੇ ਵਧੀਆਂ ਸੁਧੀਆਂ ਨਾਲ ਮਨਾਉਂਦੇ ਹਾਂ। ਕੌਣ ਮਨਾਉਂਦਾ ਅੱਜ ਵਧੀਆਂ ਸੁਧੀਆਂ ਦੇ ਨਾਲ ਦਿਹਾੜੇ? ਫਿਰ ਅਸੀਂ ਇਹ ਬਿਸੂਏ, ਚੱਸੀਆਂ, ਘੜੀਆਂ, ਪਹਿਰਾਂ ਇਹ ਕਿਉਂ ਛੱਡ ਦਿੱਤੇ? ਸੇਰ, ਮਾਸਾ, ਤੋਲਾ, ਧੜੀ, ਇਹ ਜਿਹੜਾ ਕਿਸੇ ਜਿਣਸ ਨੂੰ ਨਾਪਣ ਦਾ ਜਿਹੜਾ ਫਾਰਮੂਲਾ ਸੀ ਇਹ ਕਿਉਂ ਛੱਡ ਦਿੱਤਾ? ਗੁਰੂ ਸਾਹਿਬ ਨੇ ਤਾਂ ਇਹ ਵਰਤਿਆ। ਸਮੇਂ ਦੀ ਜਿਹੜੀ ਹੈ, ਸਮੇਂ ਨੂੰ ਨਾਪਣ ਵਾਸਤੇ ਉਦੋਂ ਜਿਹੜਾ ਵੱਖਰਾ ਪ੍ਰਚਲਿਤ ਸੀ ਸਿਧਾਂਤ ਸੀ ਜਿਹੜਾ ਵਿਸਵੇ ਚੱਸੀਆਂ ਵਾਲਾ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਸੀਜੈ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਗੁਰਬਾਣੀ ਦੇ ਵਿੱਚ ਤੇ ਇਹਨਾਂ ਦਾ ਜ਼ਿਕਰ ਹੈ। ਕਿਉਂ ਇਹਨਾਂ ਨੂੰ ਛੱਡ ਕੇ ਅਸੀਂ ਮਿੰਟਾਂ, ਸਕਿੰਟਾਂ, ਘੰਟਿਆਂ ਦੇ ਵਿੱਚ, ਚਾਹੇ ਮੋਬਾਈਲਾਂ 'ਚ ਵਰਤਦੇ ਹਾਂ, ਚਾਹੇ ਘੜੀਆਂ 'ਚ ਵਰਤਦੇ ਹਾਂ, ਜਿਵੇਂ ਮਰਜ਼ੀ ਵਰਤਦੇ ਹਾਂ, ਸਾਡਾ ਤਾਂ ਸਾਰਾ ਜ਼ਿੰਦਗੀ ਦਾ ਤਾਣਾ ਬਾਣਾ ਉਸੇ ਹਿਸਾਬ ਨਾਲ ਫਿਕਸ ਹੈ। ਕਿਉਂ ਛੱਡ ਦਿੱਤੇ ਫਿਰ ਸਿਧਾਂਤ? ਨਾਨਕਸ਼ਾਹੀ ਪੈਟਰਨ ਜਿਹੜਾ ਗੁਰੂ ਨਾਨਕ ਦੇ ਸਾਹਿਬ ਦਾ ਜਿਹੜਾ ਪੈਟਰਨ ਆ ਉਹ ਕਿਉਂ ਛੱਡਿਆ ਗਿਆ? ਉਹ ਕੈਲੰਡਰ ਤੇ ਉੱਨੀ ਸੌ ਚੌਂਹਠ ਦੇ ਵਿੱਚ ਬਦਲ ਦਿੱਤਾ ਗਿਆ। ਸਿਰਫ ਸੰਗਤਾਂ ਨੂੰ, ਸਿੱਖਾਂ ਨੂੰ ਗੁੰਮਰਾਹ ਕਰਨਾ ਇਦਾਂ ਦੀਆਂ ਗੱਲਾਂ ਕਰਕੇ, ਇਸ ਤੋਂ ਵੱਧ ਕੁਝ ਨਹੀਂ। ਜਿਹੜੀ ਚੀਜ਼ ਬਾਰੇ, ਕੈਲੰਡਰ ਬਾਰੇ ਜੇ ਊੜਾ ਆੜਾ ਨਹੀਂ ਪਤਾ ਤਾਂ ਉਹਦੇ ਉੱਤੇ ਨਹੀਂ ਬੋਲਣਾ ਚਾਹੀਦਾ। ਕੈਲੰਡਰ ਦਾ ਕੀ ਸਿਧਾਂਤ ਹੈ? ਤੁਸੀਂ ਕਿਹਾ ਕਿ ਜਿਹੜਾ ਸੂਰਜ ਦੀ ਚਾਲ ਨੂੰ ਕੈਲੰਡਰ ਬਣਾਉਣ ਵਾਲਾ ਕਿਵੇਂ ਫਿਕਸ ਕਰ ਦੇਵੇਗਾ? ਕੀ ਸੂਰਜ ਦੀ ਚਾਲ ਫਿਕਸ ਨਹੀਂ ਹੈਗੀ? ਫਿਕਸ ਹੈ ਸੂਰਜ ਦੀ ਚਾਲ। ਜੋ ਪਿਛਲੇ ਸਾਲ ਜਿਸ ਸਮਾਂ, ਜੋ ਪੀਰੀਅਡ ਦੇ ਵਿੱਚ ਸੂਰਜ ਦੀ ਚੱਲ ਰਹੀ ਹੈ, ਉਹੀ ਇਸ ਸਾਲ ਰਹਿਣੀ ਹੈ। ਇਹੀ ਤੇ ਸਰਦਾਰ ਪਾਲ ਸਿੰਘ ਪੁਰੇਵਾਲ ਸਮਝਾ ਰਹੇ ਨੇ ਕਿ ਉਹ ਚਾਲ ਫਿਕਸ ਹੈ। ਧਰਤੀ ਜਿੰਨਾ ਸਮੇਂ ਦੇ ਅੰਦਰ ਪਿਛਲੇ ਸਾਲ ਸੂਰਜ ਦਾ ਚੱਕਰ ਲਾਇਆ ਸੀ, ਉਹ ਇਸ ਸਾਲ ਵੀ ਓਨੇ ਸਮੇਂ ਨਾਲ ਹੀ ਲਾਊਗੀ, ਵੱਧ ਘੱਟ ਨਹੀਂ ਕਰਦੀ, ਫਿਕਸ ਹੈ ਉਹ। ਘੱਲੂਘਾਰਾ ਦਿਵਸ ਛੇ ਜੂਨ ਮਨਾਓ ਵਧੀਆਂ ਸੁਧੀਆਂ ਦੇ ਨਾਲ, ਕੱਢੋ ਸੁਧੀ ਸੀ ਕਿ ਵਧੀ ਸੀ। ਅਗਲੇ ਸਾਲ ਫਿਰ ਉਸੇ ਤਰੀਕੇ ਨਾਲ ਮਨਾਇਓ, ਦਿਖਾਓ ਮਨਾ ਕੇ ਫਿਰ ਵਧੀਆਂ ਸੁਧੀਆਂ ਦੇ ਨਾਲ। ਇਹ ਇੱਕ ਮਤਲਬ ਆਪਣੀ ਸੋਚ ਨੂੰ ਗੁਰੂ ਸਾਹਿਬ ਦੇ ਰਾਹੀਂ ਜਿਹੜਾ ਸਪਰੈਡ ਕੀਤਾ ਜਾਂਦਾ ਹੈ। ਉਹ ਤੇ ਸੂਰਜੀ ਸਿਧਾਂਤ ਨੂੰ ਮੰਨਦੇ ਨੇ, ਬਾਰਾਂ ਮਾਹਾਂ ਦੇ ਵਿੱਚ ਸੂਰਜੀ ਸਿਧਾਂਤ ਹੈ, ਰੁੱਤਾਂ ਦੇ ਵਿੱਚ ਸੂਰਜੀ ਸਿਧਾਂਤ ਹੈ। ਜੇ ਗੱਲ ਕਰੀਏ ਆਪਾਂ ਸੂਰਜੀ ਸਿਧਾਂਤ ਵਾਲੇ ਕੈਲੰਡਰ ਦੀ, ਉਹਦੇ ਵਿੱਚ ਪੰਜ ਸੰਗਰਾਂਦਾਂ ਦਾ ਫਰਕ ਆਉਂਦਾ। ਦਿਖਾਓ ਮਨਾ ਕੇ ਫਿਰ ਪੰਜ ਪੰਜ ਸੰਗਰਾਂਦਾਂ ਦਾ ਜਿਨ੍ਹਾਂ ਦਾ ਫਰਕ ਹੈ, ਇੱਕ ਇੱਕ ਦਿਨ ਦਾ ਫਰਕ ਹੈ। ਚੇਤ, ਸਾਉਣ, ਕੱਤਕ, ਮੱਘਰ ਤੇ ਮਾਘ, ਇਹ ਪੰਜ ਸੰਗਰਾਂਦਾਂ ਦਾ ਫਰਕ ਆਉਂਦਾ। ਫਰਕ ਨਾਲ ਮਨਾ ਕੇ ਦਿਖਾਓ ਫਿਰ। ਸੋ ਉਸ ਤੋਂ ਅੱਗੇ ਚੱਲੀਏ ਕਿ ਤੁਸੀਂ ਕਿਹਾ ਕਿ ਸੱਤ ਪੋਹ ਨੂੰ ਜਦੋਂ ਗੁਰੂ ਸਾਹਿਬ ਪ੍ਰਕਾਸ਼ ਧਾਰਦੇ ਨੇ ਉਦੋਂ ਬਾਈ ਦਸੰਬਰ ਸੀ, ਕਿ ਜਦੋਂ ਸੱਤ ਪੋਹ ਨਹੀਂ ਤੇਈ ਪੋਹ, ਪੋਹ ਸੁਦੀ ਸੱਤਿਓਂ ਸੀ ਚੰਦਰਮਾ ਦੇ ਹਿਸਾਬ ਨਾਲ, ਸੂਰਜੀ ਸਿਧਾਂਤ ਦੇ ਹਿਸਾਬ ਨਾਲ ਤੇਈ ਪੋਹ ਸੀ। ਬਾਬਾ ਜੀ ਤੇਈ ਪੋਹ ਬਣਦਾ, ਪਰ ਤੁਸੀਂ ਚਲੋ ਹੋ ਸਕਦਾ ਤੁਹਾਡੀ ਜਿਹੜੀ ਹੈ ਜ਼ੁਬਾਨ ਫਿਸਲ ਗਈ ਹੋਵੇ, ਪਰ ਤੁਸੀਂ ਕਿਹਾ ਕਿ ਉਦੋਂ ਬਾਈ ਦਸੰਬਰ ਸੀ, ਕਿ ਜਦੋਂ ਅਸੀਂ ਪੰਜ ਜਨਵਰੀ ਨੂੰ ਮਨਾਉਂਦੇ ਆ ਉਦੋਂ ਚੌਦਾਂ ਦਿਨਾਂ ਦਾ ਜਿਹੜੀ ਆ ਗੁਰੂ ਸਾਹਿਬ ਦੀ ਏਜ ਘਟ ਜਾਂਦੀ ਹੈ, ਤੇ ਜਦੋਂ ਸੱਤ ਜਨਵਰੀ ਨੂੰ ਮਨਾਉਂਦੇ ਆ ਉਦੋਂ ਉਦੋਂ ਕਿੰਨੀ ਘਟਦੀ ਹੈ ਉਹ ਵੀ ਦੱਸਿਓ। ਤੇ ਜਦੋਂ ਜਦੋਂ ਅਠਾਈ ਦਸੰਬਰ ਨੂੰ ਮਨਾਉਂਦੇ ਆ ਉਦੋਂ ਕਿੰਨੀ ਘਟਦੀ ਹੈ, ਫਿਰ ਬਾਈ ਦਸੰਬਰ ਕਿਉਂ? ਸੋ ਇਹ ਜਿਹੜੀਆਂ ਇਦਾਂ ਦੀਆਂ ਸਟੇਟਮੈਂਟਾਂ ਦੇ ਕੇ, ਇਦਾਂ ਦੀਆਂ ਗੱਲਾਂ ਕਰਕੇ ਸੰਗਤਾਂ ਨੂੰ ਗੁੰਮਰਾਹ ਕਰਨਾ, ਇਸ ਤੋਂ ਵੱਧ ਕੁਝ ਨਹੀਂ ਹੈਗਾ। ਅੱਗੇ ਬੜੀ ਬਾਬਾ ਜੀ ਨੇ ਬੜੀ ਅਹਿਮ ਗੱਲ ਜਿਹੜੀ ਕਰੀ ਹੈ ਕਿ ਪੂਰੇ ਕਾ ਕੀਆ ਸਭ ਕੁਛ ਪੂਰਾ, ਘੱਟ ਵੱਧ ਕਿਛ ਨਾਹੀ। ਬਹੁਤ ਵੱਡੀ ਗੱਲ ਹੈ, ਬਾਬਾ ਜੀ ਨੇ ਬਹੁਤ ਵੱਡੀ ਗੱਲ ਕੀਤੀ ਹੈ ਕਿ ਪੂਰੇ ਕਾ ਕੀਆ ਸਭ ਕੁਛ ਪੂਰਾ, ਘੱਟ ਵੱਧ ਕਿਛ ਨਾਹੀ। ਕੀ ਇਹ ਪੰਕਤੀ ਕੱਲੀ ਕੈਲੰਡਰ ਨੂੰ ਰੱਦ ਕਰਨ ਵਾਸਤੇ ਗੁਰੂ ਸਾਹਿਬ ਨੇ ਲਿਖੀ ਹੈ? ਕੀ ਮਾਇਨੇ ਰੱਖਦੀ ਹੈ ਪੰਕਤੀ? ਆਓ ਗੱਲ ਕਰਦੇ ਹਾਂ। ਸਤਿਗੁਰ ਪੂਰਾ ਮਨ ਕਿਉਂ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ। ਐਲਾਨ ਕਰੋ ਕਿ ਸਤਿਗੁਰ ਪੂਰਾ, ਕਿ ਅੱਜ ਤੋਂ ਬਾਅਦ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ, ਗੁਰੂ ਨਾਨਕ ਸਾਹਿਬ ਦੇ ਸਿਧਾਂਤ ਤੋਂ ਬਾਹਰ ਨਹੀਂ ਜਾਵਾਂਗੇ। ਕਰੋ ਐਲਾਨ ਕਿ ਸਾਡਾ ਗੁਰੂ ਪੂਰਾ ਹੈ, ਸਾਨੂੰ ਹੋਰ ਕਿਸੇ ਗ੍ਰੰਥ ਦੀ ਲੋੜ ਨਹੀਂ, ਸਾਨੂੰ ਹੋਰ ਕਿਸੇ ਰਚਨਾਵਾਂ ਦੀ ਲੋੜ ਨਹੀਂ, ਗੁਰੂ ਸਾਡਾ ਪੂਰਾ। ਕਰੋ ਐਲਾਨ।
ਪੂਰੇ ਦਾ ਅਰਥ ਤਾਂ ਇਹੀ ਹੈ, ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਪੂਰਾ। ਗੁਰੂ ਸਾਹਿਬ ਕਹਿੰਦੇ ਇਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਤੇ ਗੁਰੂ ਸਾਹਿਬ ਦਾ ਤੁਸੀਂ ਕਿਹਾ ਕਿ ਗੁਰੂ ਸਾਹਿਬ ਦੇ ਸਿਧਾਂਤ ਤੋਂ ਅਸੀਂ ਬਾਹਰ ਨਹੀਂ ਜਾ ਸਕਦੇ, ਗੁਰਦੇਵ ਪੂਰੇ ਨੇ, ਉਹਨਾਂ ਦੀ ਕਰਨੀ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ। ਗੁਰਦੇਵ ਕਹਿੰਦੇ ਨੇ ਕਿ ਦੁਬਿਧਾ ਨਾ ਪੜੂੰ, ਹਰ ਬਿਨ ਹੋਰ ਨਾ ਪੂਜੂੰ, ਮੜੇ ਮਸਾਣ ਨਾ ਜਾਈ। ਤੇ ਤੁਸੀਂ ਕਹਿੰਦੇ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੜੀਆਂ ਮਸਾਣਾਂ ਤੇ ਲੈ ਕੇ ਜਾਣਾ ਚਾਹੀਦਾ, ਕਬਰਾਂ ਤੇ ਲੈ ਕੇ ਜਾਣਾ ਚਾਹੀਦਾ। ਇਹ ਕਹਿਣੀ ਤੇ ਕਰਨੀ ਇਹ ਵੱਖੋ ਵੱਖਰੀਆਂ ਕਿਉਂ ਹੈ? ਦੋਗਲੀ ਨੀਤੀ ਕਿਉਂ? ਕੈਲੰਡਰ ਰੱਦ ਕਰਨ ਵਾਸਤੇ ਤੁਸੀਂ ਗੁਰੂ ਸਾਹਿਬ ਦੇ ਸਿਧਾਂਤ ਜਿਹੜੇ ਦੱਸ ਰਹੇ ਹੋ, ਹਾਲਾਂਕਿ ਗੁਰੂ ਸਾਹਿਬ ਸੂਰਜੀ ਸਿਧਾਂਤ ਨੂੰ ਮੰਨਦੇ ਨੇ, ਚਾਹੇ ਉਹ ਬਾਰਾਂਮਾਹਾ ਹੈ, ਚਾਹੇ ਉਹ ਰੁੱਤਾਂ ਦਾ ਜ਼ਿਕਰ ਹੈ ਗੁਰਬਾਣੀ ਦੇ ਵਿੱਚ, ਉਹ ਸੂਰਜੀ ਸਿਧਾਂਤ ਦੇ ਹਿਸਾਬ ਨਾਲ ਹੀ ਮੰਨਦੇ ਆ। ਪਰ ਤੁਸੀਂ ਇਹ ਕਿਹੜਾ ਸਿਧਾਂਤ ਹੈ ਕਿ ਸਾਨੂੰ ਜਿਹੜੇ ਗੁਰੂ ਸਾਹਿਬ ਦੇ ਸਰੂਪ ਕਬਰਾਂ ਤੇ ਲੈ ਜਾਣੇ ਚਾਹੀਦੇ ਆ, ਮੜੀਆਂ ਮਸਾਣਾਂ ਤੇ ਲੈ ਜਾਣੇ ਚਾਹੀਦੇ ਆ? ਜਦੋਂ ਕਿਤੇ ਵੀ ਮੌਕਾ ਆਉਂਦਾ ਉਦੋਂ ਇਹ ਚੀਜ਼ ਤੇ ਜਿਹੜੀ ਹੈ ਗੁਰੂ ਸਿਧਾਂਤ ਨੇ ਉਹਨਾਂ ਨੂੰ ਜਿਹੜੀ ਹੈ ਮਲੀਆਮੇਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਂਦੀ। ਜਿਹੜੇ ਹਿੰਦੂ ਕੌਮ ਦੇ ਜਿਹੜੇ ਭਗਵਾਨ ਨੇ ਸ਼੍ਰੀ ਰਾਮ ਕ੍ਰਿਸ਼ਨ, ਉਹਦੀ ਤੁਲਨਾ ਚਾ ਕੇ ਜਿਹੜੀ ਆ ਹਰ ਰਾਏ ਸਾਹਿਬ ਨਾਲ ਕਰੋ ਗੋਪੀਆਂ ਵਾਲੀ। ਜੇ ਸਤਿਗੁਰ ਪੂਰਾ, ਪਰ ਜਦੋਂ ਸਤਿਗੁਰ ਪੂਰੇ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਉਦੋਂ ਤੇ ਗਿਣ ਮਿੱਥ ਕੇ ਜਿਹੜੀ ਆ ਦੂਜਿਆਂ ਦੀ ਜਿਹੜੀ ਉਸਤਤ ਕੀਤੀ ਜਾਂਦੀ ਹੈ। ਜੇ ਗੁਰੂ ਪੂਰੇ ਦੇ ਉੱਤੇ ਇੰਨਾ ਵਿਸ਼ਵਾਸ ਹੈ, ਫਿਰ ਦੂਜਿਆਂ ਦੀ ਸਿਫਤ ਸਲਾਹ ਕਿਉਂ? ਜੇ ਸਤਿਗੁਰ ਪੂਰਾ ਤੇ ਇਹਨਾਂ ਦੀ ਕਿਉਂ ਲੋੜ ਪੈਂਦੀ ਹੈ ਸਟੇਜਾਂ ਦੇ ਉੱਤੋਂ, ਉਹ ਵੀ ਉਦੋਂ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਹੁੰਦਾ। ਹਿੰਦੂ ਕੌਮ ਦੇ ਵਿੱਚ ਜਿਹੜੀ ਹੈ ਦੁਰਗਾ ਪੂਜਾ ਹੁੰਦੀ ਨਰਾਤਿਆਂ ਦੇ ਵਿੱਚ, ਤੇ ਉਸੇ ਦੀ ਤਰਜ਼ ਦੇ ਉੱਤੇ ਬੰਗਲਾ ਸਾਹਿਬ ਤੋਂ ਵੀ ਹੁੰਦੀ ਹੈ। ਇਹ ਕਿਹੜਾ ਗੁਰੂ ਪੂਰੇ ਵਾਲਾ ਸਿਧਾਂਤ ਹੈ? ਜੇ ਪੂਰੇ ਗੁਰੂ ਦੀ ਕਰਨੀ ਦੇ ਉੱਤੇ ਸ਼ੱਕ ਨਹੀਂ ਕੀਤਾ ਜਾ ਸਕਦਾ, ਫਿਰ ਇਹ ਚੀਜ਼ਾਂ ਕਿੱਥੋਂ ਆਉਂਦੀਆਂ ਨੇ? ਗੁਰੂ ਪੂਰਾ, ਅਸੀਂ ਮੰਨਦੇ ਹਾਂ ਸਾਡਾ ਗੁਰੂ ਪੂਰਾ, ਅਸੀਂ ਇੱਕ ਇੰਚ ਵੀ ਗੁਰੂ ਤੋਂ ਬਾਹਰ ਨਹੀਂ ਜਾਂਦੇ।
ਤੁਸੀਂ ਵੀ ਕਰੋ ਫਿਰ ਐਲਾਨ। ਜੇ ਉਦਾਹਰਨ ਦਿੰਦੇ ਆ ਕਿ ਗੁਰੂ ਪੂਰਾ, ਪੂਰੇ ਕਾ ਕੀਆ ਸਭ ਕਿਛ ਪੂਰਾ, ਘੱਟ ਵੱਧ ਕਿਛ ਨਾਹੀ। ਨਹੀਂ, ਬਿਲਕੁਲ ਨਹੀਂ ਹੈਗਾ ਘੱਟ ਵੱਧ। ਗੁਰੂ ਸਾਹਿਬ ਕਹਿੰਦੇ ਪੰਡਤ ਮੁੱਲਾ ਜੋ ਲਿਖ ਦਿਆ, ਛਾੜ ਚੱਲੇ ਹਮ ਕਛੂ ਨ ਲੀਆ। ਫਿਰ ਕਿਉਂ ਇੱਥੋਂ ਐਲਾਨ ਕਰਿਆ ਜਾਂਦਾ ਕਿ ਜੰਤਰੀਆਂ ਪੜ੍ਹਨੀਆਂ ਸਿੱਖੋ? ਆਪ ਸਾਰਾ ਕੁਝ ਅੰਗਰੇਜ਼ੀ ਦੇ ਵਿੱਚ ਕਰਨਾ, ਆਪ ਸਾਰੀਆਂ ਅੰਗਰੇਜ਼ੀ ਤਰੀਕਾਂ ਵਰਤਣੀਆਂ, ਆਪਣੀਆਂ ਦਿਖਾਓ ਜਿਹੜੀਆਂ ਜਨਮ ਪੱਤਰੀਆਂ, ਬਰਥ ਸਰਟੀਫਿਕੇਟ, ਕਿ ਵਧੀਆ ਸੁਧੀਆਂ ਲਿਖੀਆਂ ਉਹਨਾਂ ਤੇ, ਕਿੰਨਾ ਕੁ ਗੁਰੂ ਦਾ ਸਿਧਾਂਤ ਮੰਨਦੇ ਆ। ਗੁਰੂ ਪੂਰਾ ਸਾਡਾ ਕਿ ਗੱਲਾਂ ਬਾਤਾਂ ਪੂਰਾ? ਇਹ ਚੀਜ਼ਾਂ ਜਿਹੜੀਆਂ ਸਾਨੂੰ ਸਮਝਣੀਆਂ ਚਾਹੀਦੀਆਂ ਨੇ। ਸਾਡੀ ਕੌਮ ਦੀ ਜਿਹੜੀ ਇੱਕ ਅਹਿਮ ਸਾਡੀ ਹਸਤੀ ਦਾ ਪ੍ਰਤੀਕ, ਆਜ਼ਾਦ ਹਸਤੀ ਦਾ ਪ੍ਰਤੀਕ ਹੈ ਨਾਨਕਸ਼ਾਹੀ ਕੈਲੰਡਰ, ਉਹ ਲਾਗੂ ਹੋਊਗਾ, ਹਰ ਹਾਲਤ ਵਿੱਚ ਲਾਗੂ ਹੋਊਗਾ। ਹੋ ਸਕਦਾ ਸਮਾਂ ਘੱਟ ਵੱਧ ਲੱਗ ਰਿਹਾ, ਜਿਵੇਂ ਵੀ ਸਤਿਗੁਰ ਚਾਹਣਗੇ ਲਾਗੂ ਜ਼ਰੂਰ ਹੋਊਗਾ। ਸੋ ਸਿੱਖਾਂ ਨੂੰ ਵੀ ਇਹਦੇ ਵਿੱਚ ਨਿਰਾਸ਼ ਹੋਣ ਵਾਲੀ ਕੋਈ ਗੱਲ ਨਹੀਂ ਹੈਗੀ। ਸਮਾਂ ਆਊਗਾ, ਨਾਨਕਸ਼ਾਹੀ ਕੈਲੰਡਰ ਵੀ ਜਿਹੜਾ ਲਾਗੂ ਹੋਊਗਾ। ਜਦੋਂ ਕਿਤੇ ਗੁਰੂ ਸਾਹਿਬ ਦੇ ਆ ਹੁਣ ਪਿੱਛੇ ਘਟਨਾ ਲੰਘ ਕੇ ਹਟੀ ਹੈ, ਜਦੋਂ ਪਾਕਿਸਤਾਨ ਤੋਂ ਦੋ ਸੌ ਸਰੂਪ ਆਉਣ ਦੀ ਜਿਹੜੀ ਗੱਲ ਚੱਲੀ ਸੀ, ਉਦੋਂ ਨਾ ਸ਼੍ਰੋਮਣੀ ਕਮੇਟੀ ਨੇ ਕੋਈ ਬਿਆਨ ਦਿੱਤਾ, ਨਾ ਬਾਬਾ ਜੀ ਹੋਰਾਂ ਨੇ ਬਿਆਨ ਦਿੱਤਾ ਕਿ ਸਾਡਾ ਜਿਹੜਾ ਇਹ ਸਾਡੇ ਪੁਰਾਤਨ ਗ੍ਰੰਥ ਨੇ ਜਿਹੜੀ ਉਹ ਸਾਡੀ ਹੋਂਦ ਹੈ, ਉਹਨਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ। ਉਦੋਂ ਨਹੀਂ ਕੋਈ ਬਿਆਨ ਆਉਂਦੇ। ਹਾਂ, ਜਿਹੜੇ ਨਾਨਕਸ਼ਾਹੀ ਜਦੋਂ ਕੈਲੰਡਰ ਦੀ ਗੱਲ ਚੱਲਦੀ ਹੈ ਉਦੋਂ ਬਸ ਕਰ ਦਿਓ ਰੱਦ, ਇਹ ਕਾਮਰੇਡ ਆ ਗਏ ਜੀ, ਕੌਮ 'ਚ ਫੁੱਟ ਪਾਤੀ ਜੀ। ਜਿਹੜਾ ਉੱਨੀ ਸੌ ਚੌਂਹਠ ਤੋਂ ਪਹਿਲਾਂ ਕੈਲੰਡਰ ਚ ਜੋ ਲਾਗੂ ਸੀ, ਪਤਾ ਕਰੋ ਕਿ ਉੱਨੀ ਸੌ ਚੌਂਹਠ ਦੇ ਵਿੱਚ ਕੀ ਹੋਇਆ। ਜੋ ਗੁਰੂ ਸਾਹਿਬ ਜਿਹੜੇ ਸਿਧਾਂਤ ਨੂੰ ਮੰਨਦੇ ਉਹ ਸੀ ਜਾਂ ਬਦਲੀ ਕਰ ਦਿੱਤਾ ਗਿਆ। ਸੋ ਬੇਨਤੀ ਹੈ, ਸਾਡੇ ਬੜੇ ਮਾਣ ਵਾਲੀ ਗੱਲ ਹੈ, ਸਾਡੀ ਕੌਮ ਤੇ ਆਜ਼ਾਦ ਹਸਤੀ ਦਾ ਪ੍ਰਤੀਕ ਹੈ, ਸਾਡੀ ਵਿਲੱਖਣ ਪਹਿਚਾਣ ਦਾ ਪ੍ਰਤੀਕ ਹੈ ਨਾਨਕਸ਼ਾਹੀ ਕੈਲੰਡਰ ਸਾਡਾ। ਬੇਸ਼ੱਕ ਉਹਦੇ 'ਚ ਕਮੀਆਂ ਹੋਣ, ਉਹ ਦੂਰ ਕੀਤੀਆਂ ਜਾ ਸਕਦੀਆਂ ਨੇ, ਪਰ ਸਾਡਾ ਨਾਨਕਸ਼ਾਹੀ ਕੈਲੰਡਰ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।